ਪੰਜਾਬ ਦੇ ਵਿੱਚ ਡਾਕੂਮੈਂਟ ਬਣਾਉਣੇ ਜਾਂ ਦਸਤਾਵੇਜ਼ ਬਣਾਉਣੇ ਇੰਡੀਆ ਦੇ ਸੂਬਿਆਂ ਨਾਲੋਂ ਸਭ ਤੋਂ ਸੌਖੇ ਹੈਗੇ ਆ। ਤੁਹਾਨੂੰ ਫਟਾਫਟ ਆਧਾਰ ਕਾਰਡ ਬਣ ਜਾਂਦਾ, ਤੁਹਾਡੀ ਫਟਾਫਟ ਵੋਟ ਬਣ ਜਾਂਦੀ ਹੈ, ਤੁਹਾਡੇ ਲਾਇਸੈਂਸ, ਸਾਰਾ ਕੁਝ ਬਣ ਜਾਂਦਾ। ਜਦੋਂ ਆਧਾਰ ਕਾਰਡ ਬਣ ਗਿਆ, ਫਿਰ ਤਾਂ ਗੇਮ ਹੀ ਖੁੱਲ ਗਈ ਨਾ ਉਹਦੇ ਵਾਸਤੇ। ਇਹ ਇੰਨਾ ਸੌਖਾ ਹੈ ਉਹਨੂੰ ਕਰਨਾ ਕਿ ਉਹਨੂੰ ਕੋਈ ਮੁਸ਼ਕਲ ਹੀ ਨਹੀਂ ਲੱਗਦੀ। ਇੱਥੋਂ ਤੱਕ ਕਿ ਜਿਹੜੇ ਕਾਨੂੰਨੀ ਪ੍ਰਕਿਰਿਆ ਪਾਸ ਹੋਣੀ ਚਾਹੀਦੀ ਹੈ, ਜਿਹਦੇ ਕਰਕੇ ਜਿਹਦੋਂ ਬਾਅਦ ਬਣਨਾ ਚਾਹੀਦਾ, ਉਹ ਵੀ ਪੂਰੀ ਨਹੀਂ ਕੀਤੀ।
ਜਿਵੇਂ ਬਰਾੜ ਸਾਹਿਬ ਤੁਸੀਂ ਕਿਹਾ ਵੀ ਉੱਥੇ ਹਿਮਾਚਲ ਦੇ ਵਿੱਚ ਉਹਨਾਂ ਨੇ ਕਿਹਾ ਵੀ ਸਾਡੇ ਰਿਚੁਅਲਸ ਨੇ ਜਿਹੜੇ ਉਹ ਖਤਮ ਹੋਣ ਲੱਗੇ।
ਹੂੰ ਹਾਂ,
ਭਗਵੰਤ ਮਾਨ ਸਾਹਿਬ ਦਾ ਬਿਆਨ ਆਇਆ ਇਸ ਮਸਲੇ ਤੇ, ਉਹ ਕਹਿੰਦੇ ਪੰਜਾਬੀ ਵੀ ਤਾਂ ਬੈਠੇ ਹੀ ਨੇ
ਆਪਣੇ ਬੰਦੇ ਬਹੁਤ ਕੰਮ ਕਰ ਰਹੇ ਆ ਬਾਹਰ, ਉਹ ਕਹਿੰਦੇ ਇਹਨਾਂ ਨੂੰ ਕੱਢੋ।
ਨਹੀਂ ਵੇਖੋ, ਭਗਵੰਤ ਮਾਨ ਸਾਹਿਬ ਤਾਂ ਇੱਕ ਸੀਐਮ ਤੁਹਾਨੂੰ ਜੋ ਗਲਤ ਹੋ ਰਿਹਾ ਹੈ, ਮਤਿਆਂ ਦੇ ਬਾਰੇ ਬੋਲੇ ਆ ਨਾ, ਜੋ ਗਲਤ ਹੋ ਰਿਹਾ ਉਹਨੂੰ ਰੋਕਣ ਦੀ ਬਜਾਏ ਜਾਂ ਉਹਨੂੰ ਉਹਦੇ ਅੰਦਰ ਵੜ ਕੇ ਉਹਦੇ ਹੱਲ ਕੱਢਣ ਦੀ ਬਜਾਏ ਤੁਹਾਨੂੰ ਧਮਕੀ ਦੇ ਰਹੇ। ਕੀ ਕਹਿ ਰਹੇ ਹੋ?
ਜੀ।
ਤੁਹਾਡੇ ਪੰਜਾਬੀ ਵੀ ਤਾਂ ਬੈਠੇ ਆ, ਤੁਹਾਨੂੰ ਕੀ ਦੱਸਣਾ ਚਾਹੁੰਦੇ ਹੋ?
ਹੂੰ
ਮਤਲਬ ਕਿੱਡੀ ਬੇਹੂਦਾ ਸਟੇਟਮੈਂਟ ਆ ਸੀਐਮ।
ਹੁਣ ਹਰੇਕ ਕਹਿੰਦਾ ਜੀ ਇਹ ਇਹਨਾਂ ਕਰਕੇ ਸਾਡਾ ਰੋਜ਼ਗਾਰ ਜਾਂਦਾ ਹੈ। ਆਪਾਂ ਕਿਸੇ ਨੂੰ ਰੋਕ ਨਹੀਂ ਸਕਦੇ।
ਉਹ ਮਤੇ ਜਿਹੜੇ ਪੈ ਰਹੇ ਆ ਉਹਨਾਂ ਨੂੰ ਪੜ੍ਹਨ ਸੀਐਮ ਸਾਹਿਬ, ਠੀਕ ਆ, ਉਹ ਵੇਖਣ ਉਹਨੂੰ।
ਵੀ ਕਾਰਨ ਕੀ ਹੈ?
ਉਹਦੇ ਵਿੱਚ ਲਿਖਿਆ ਹੈ ਕਿ ਵੀ ਕੋਈ ਵੀ ਬੰਦਾ ਆ ਕੇ ਰਹਿੰਦਾ, ਉਹਦੀ ਪੁਲਿਸ ਕਲੀਅਰੈਂਸ ਸਰਟੀਫਿਕੇਟ ਹੋਣਾ ਚਾਹੀਦਾ।
ਹੂੰ
ਇਹ ਕਾਨੂੰਨ ਆ। ਪੰਜਾਬ ਸਰਕਾਰ ਕਹਿੰਦੀ ਆ, ਪੁਲਿਸ ਡਾਇਰੈਕਸ਼ਨ ਇਹ ਕਹਿੰਦੀ ਆ ਕਿ ਜੇ rajveer singh ਨੇ ਆਪਦੇ ਘਰੇ ਕੋਈ ਨੌਕਰ ਰੱਖ ਲਿਆ, ਜੇ ਉਹਨੇ ਫੈਕਟਰੀ 'ਚ ਕੋਈ ਨੌਕਰ ਰੱਖ ਲਿਆ, ਜੇ ਉਹਨੇ ਕਿਸੇ ਨੂੰ ਕਿਰਾਏ ਤੇ ਦਿੱਤਾ, ਤਾਂ ਉਹ ਪੁਲਿਸ ਕਲੀਅਰੈਂਸ ਸਰਟੀਫਿਕੇਟ ਜੇ ਨਹੀਂ ਲੈਂਦਾ ਉਹਦਾ, ਤੇ ਕ੍ਰਾਈਮ ਆ।
ਹੂੰ ਹੂੰ ਹੂੰ।